ਗੁਰਦਾਸਪੁਰ ਸ਼ਰੀਆਮ ਲੁੱਟਾਂ ਖਹਿੜ ਜੋ ਚੋਰੀਆਂ ਫਿਰਸਲ ਹੋ ਚੱਲ ਰਹੀ ਹੈ ਮੇ ਲੱਗ ਰਿਹਾ ਹੈ ਕਿ ਜਿਵੇਂ ਪਰਸਪਰਸ਼ਤ ਅਪੇ ਚੋਰ ਚੋਰ ਤੋਂ ਨਜ਼ਰ ਆ ਰਹੇ ਹਨ ਅੱਜ ਗੁਰਦਾਸਪੁਰ ਦੇ ਮੇਂ ਬਾਜ਼ਾਰ ਵਿੱਚ ਤੇ ਰੋਲ ਕੰਮ ਦੀਆਂ ਦੁਕਾਨਾਂ ਦੇ ਉੱਪਰ ਤੇਰੇ ਤਰਕਾਰਾਂਾਂ ਦੇ ਗਰੀਬੀ ਰੇਹਣਾਂ ਵੱਲੋਂ ਦੁਕਾਨ ਦੇ ਉੱਤੇ ਚੋਰੀ ਦੀ ਘਟਨਾ ਪਈ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਹੋਇਆ ਇੱਕ ਕਾਰਵਾਈ ਕੀਤੀ ਜੇਕਰ ਚੋਰਾਂ ਨੂੰ ਜਲਦ ਟ੍ਰੇਸ ਨਾ ਕੀਤਾ ਵੀ ਆਹਾਂ ਗੁਰਦਾਸਪੁਰ ਦੇ ਵਿੱਚ ਧੱਕਾ ਜਾਂਚ ਕੀਤਾ ਜਾਵੇਗਾ 2024 ਨੂੰ ਚੋਣਾ ਦਾ ਬਾਈਕਾਡ ਦਿੱਤੀ ਬੜਾ ਸ਼ਰਨ ਨਿਵੇਦਨ ਭਾਈ ਰੋਹਿਤ ਆਪਟੀਕਲ ਐਂਡ ਟੈਲੀਗੋਮ ਮੇਰਾ ਸਦਰ ਬਾਜ਼ਾਰ ਦੇ ਵਿੱਚ ਕਵਾੜੀ ਵਾਲੀ ਗਲੀ ਵਿੱਚ ਭਾਈ ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲਿਆ ਵਦਿ ਪਹਿਲਾਂ ਛਕੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਹੈ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਤੇ ਇਹ ਕੰਮ ਇਹ ਕੰਮ ਹੋ ਜਾਵਾ 5 ਵਜੇ ਦੇ 8:00 ਦੇ ਵਿੱਚ ਤੇ ਮੇਰਾ ਨੁਕਸਾਨ ਹੈ ਤੁਹਾਡਾ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਹੋਇਆ ਮੇਰੇ ਮੋਬਾਈਲ ਢੱਬੇ ਛੱਟ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੱਗੇ ਆ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਿਆ ਸੀਸੀਟੀਵੀ ਵਿੱਚ ਆ ਗਏ ਆ ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਵੀ ਪਤਾ ਲੱਗਿਆ ਸੇਰੇ ਭਈਆ ਜਦੋਂ ਛੜ ਰਿ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਆਈ ਵੀਰ ਛੜ ਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਵਿਚ ਵੜਿਆ ਕੈਸ਼ ਨਹੀਂ ਸੀਗਾ ਕੈਸ਼ ਦਾ ਵਜਾ ਨਹੀਂ ਚੋਰੀ ਹੋਈ ਹੈ ਚੋਰੀ ਬਣੀ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਵੀ ਮੰਗ ਕਰਦੇ ਵਾਗੇ ਉਹ ਨਹੀਂ ਨੰਬਰ 3 ਕਰਾਂਗੇ ਜਿਹੜੇ ਉਹ ਹੈਗੇ ਲਿਖਾਂਗੇ ਆਈਐਮੀ ਫਿਰ ਪਤਾ ਲੱਗੇ ਮੰਗ ਕਰਦੇ ਆ ਨੂੰ ਪੁਲਿਸ ਅਧਿਕਾਰੀ ਕੋਈ ਸਾਡੇ ਕੋ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇ ਕੇ ਚਲ ਗਿਆ ਵਾ ਕੋਈ ਕਾਰਵਾਈ ਨਹੀਂ ਲਈ ਹੋਈ ਕੋਈ ਸਾਡੇ ਦੂਰੀ ਤੇ ਚੌਂਕੀ ਹੈ ਕੋਈ ਫਿੰਗਰਪ੍ਰਿੰਟ ਨਹੀਂ ਲੈਣਾ ਕੋਈ ਪਤਾ ਨਹੀਂ ਲਿਆ ਸੁਮਨ ਹਵਾਲਾ ਕੀ ਬੰਦਾ ਰੰਗ ਪਤਾ ਲੱਗ ਸਕੇ ਇਹੀ ਬੜੇ ਪਰੇਸ਼ਾਨ ਆ ਹਾਲ ਨੂੰ ਹਿਸਾਬ ਦਿੱਤਾ ਜਾਏਗਾ ਦਾਈ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਕੋਈ ਦੂਰ ਨਹੀਂ ਹੈਗਾ ਬੰਦੇ ਕਿਹੜੇ ਚਲਾਉਣ ਦੇ ਹਾਂਜੀ ਸਰ ਲੜਕੇ ਆ ਕੋਈ 20 22 ਸਾਲ ਦੇ ਇੰਨੀ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ ਪੰਜ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀਗਾ ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਕਿ ਅੱਜ ਜੰਗਲ ਦਾ ਰਾਜ ਹੈ ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਬਾਜ਼ਾਰ ਦੇ ਵਿੱਚ ਸਨੇਚਿੰਗ ਹੋ ਜਾਂਦੀ ਹੈ ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਦੇ ਨਾਗ ਪ੍ਰਸ਼ਾਸਨ ਦਾ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਐਸਐਸਪੀ ਸਾਹਿਬ ਨੇ 8 ਤੋਂ 8 ਡਿਊਟੀ ਲਾਈ ਆ ਪੀਸੀਆਰ ਵਾਲਿਆਂ ਦੀ ਇਹ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਦਾ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ ਕਿੱਥੇ ਬੰਦੇ ਨੇ ਕਿੱਥੇ ਸੌਂਦੇ ਨੇ ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ 5 ਵਜੇ ਦੁਕਾਨ ਤੇ ਚੋਰੀ ਹੋਣਾ ਜਦੋਂ ਕਿ ਆਮ ਗਰਮੀਆਂ ਦਿਨ ਦਿਨ ਚੜ ਜਾਂਦਾ ਤੇ ਪੀਸੀ ਅਗਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇਹੀ ਮੈਂ ਐਸਐਸਬੀ ਸਾਹ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਹੋਰ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਫੇਸ ਕਰਨ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁਕਣਾ ਪੈ ਜਾ ਵਪਾਰ ਮੰਡਲ ਨੂੰ ਸਾਨੂੰ ਧੜਨਾ ਪਿਆ ਤੇ ਧਰਨਾ ਵੀ ਦਿਾਂਗੇ ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ ਮੈਂ ਬਹੁਤ ਇਹ ਦੈਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇੱਕ ਕ੍ਰਿਮੀਨਲ ਨਜ਼ਰ ਆਉਂਦੇ ਨੇ ਉਸ ਟਾਈਮ ਤੇ ਕ੍ਰਾਈਮ ਜ਼ਿਆਦਾ ਹੈ ਤੇ ਚੁੱਕ ਕੇ ਠਾਣੇ ਲਾਈਦੇ ਨੇ ਜਦੋਂ ਕਿ ਆ ਪੰਜ ਪੰਜ 6 6 ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵਰਜਨ ਦੇ ਚੋਰੀਆਂ ਕਰਦੇ ਨੇ ਉਸ ਲਈ ਪੀਸੀਆ ਕਿੱਥੇ ਹੁੰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਐਸਐਸਪੀ ਸਾਹਿਬ ਨੂੰ ਇੱਕ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਦਿਨ ਰਾਤ ਲੋਕ ਆਪਣੇ ਆਪ ਨੂੰ ਅਸੁਰੱਖਿਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟ੍ਰੇਸ ਕੀਤਾ ਜਾਵੇ ਨਹੀਂ ਤੇ ਅਸੀਂ ਥੋੜੀ دیر ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖਿਲਾਵਾਂਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਸੈਵਰਡ ਇਨਸੀਡੈਂਟ ਦੀ ਸਾਡੇ ਕੋਲ ਰਿਪੋਰਟ ਤੇ ਉੱਚ ਕਾਫੀ ਸਾਡੇ ਕੋਲ ਬਲੂ ਮਿਲੇ ਹੋਏ ਆਲਰੇਡੀ ਜਿੰਨਾ ਕੋਨਾ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਗੱਲ ਨਹੀਂ ਜਲਦੀ ਟਰੇਸ ਹੋ ਜਾਏਗਾ ਜੀ ਇਹ ਦੁਕਾਨਦਾਰਾਂ ਨੇ ਸਰ ਇੱਕ ਚੇਤਾਵਨੀ ਵੀ ਕਹਿ ਦਿੱਤੀ ਹੈ ਕਿ ਜਦੀ-ਕਦੀ ਦੇਖਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੋਈ ਗੱਲ ਨਹੀਂ ਜੀ ਡੈਫੀਨੇਟ ਹੀ ਟਰੇਸ ਹੋ ਜਾਏਗਾ ਜੀ ਇਹੋ ਜੀ ਨੋਬਤ ਨਹੀਂ ਆਏਗੀ ਜੀ ਕੋਈ